ਅਪਾ ਚਾਰ ਸਾਹਬਜ਼ਾਦੇ ਤੇ ਬੰਦਾ ਸਿੰਘ ਬਹਾਦਰ ਦੋਵੇਂ ਫਿਲਮਾਂ ਵੇਖ ਲਈਆਂ ਨੇ ਬਿਲਕੁਲ ਇਸ ਫਿਲਮ ਦੇ ਵਿੱਚ ਕੋਈ ਇਹੋ ਜਿਹੀਆਂ ਚੀਜ਼ਾਂ ਨੇ ਕਿ ਜਿਹੜੀਆਂ ਨਹੀਂ ਬਖਾਈਆਂ ਗਈਆਂ ਔਰ ਇਤਿਹਾਸਕਾਰ ਜਿਹੜੇ ਨੇ ਉਹ ਲਿਖਦੇ ਨੇ ਇਹਨਾਂ ਦੇ ਬਾਰੇ ਵਿੱਚ ਕਿ ਇਸ ਤਰ੍ਹਾਂ ਵੀ ਹੋਇਆ ਸੀ ਬਿਲਕੁਲ ਵਜ਼ੀਰ ਖਾਨ ਦੀ ਬੇਗਮ ਜਿਹੜੀ ਸੀ ਤੁਹਾਨੂੰ ਪਤਾ ਹੈ ਕਿ ਉਹ ਸਾਹਬਜ਼ਾਦੇ ਉਹਨੇ ਵਜ਼ੀਰ ਖਾਨ ਨੂੰ ਵੀ ਆਖਿਆ ਸੀ ਕਿ ਨਾ ਇਹ ਜ਼ੁਲਮ ਕਰੋ ਜ਼ੁਲਮ ਨਾ ਕਰੋ ਬਾਕਾਇਦਾ ਉਹ ਗਈ ਵੀ ਸੀ ਉਹਨਾਂ ਦੇ ਕੋਲ ਹਾਂ ਉਹਨਾਂ ਦੇ ਕੋਲ ਮਾਤਾ ਨੂੰ ਵੀ ਸਮਝਾਇਆ ਸੀ ਮਾਤਾ ਗੁਜਰੀ ਕੋਲ ਜਾ ਕੇ ਉਹ ਹੱਥ ਜੋੜੇ ਸਨ ਉਹਨਾਂ ਨੇ ਬੜਾ ਦੁੱਖ ਹੋਇਆ ਸੀ ਉਹਦਾ ਅੱਛਾ ਆਪਾਂ ਇੱਕ ਤੇ ਉਹ ਇਤਿਹਾਸ ਵੇਖਾਂਗੇ ਕਿ ਫਿਲਮ ਦੇ ਵਿੱਚ ਇਹ ਵਹਾਇਆ ਗਿਆ ਫਿਰ ਜਿਹੜਾ ਬੰਦਾ ਸਿੰਘ ਬਹਾਦਰ ਆਪਾਂ ਫਿਲਮ ਵੇਖੀ ਰਾਈਜ਼ ਆਫ ਬੰਦਾ ਸਿੰਘ ਬਹਾਦਰ ਹਾਂਜੀ ਉਹਦੇ ਆਖਰ 'ਚ ਤੁਹਾਨੂੰ ਪਤਾ ਜਦੋਂ ਆ ਕੇ ਆਂਦੇ ਨੇ ਕਿ ਵਜ਼ੀਰ ਖਾਨ ਦੇ ਬੱਚਿਆਂ ਨੂੰ ਤੇ ਬੇਗਮ ਨੂੰ ਅਸੀਂ ਕੈਦ ਕਰ ਲਿਆ ਫੜ ਲਿਆ ਹਾਂਜੀ ਹਾਂਜੀ ਤੇ ਉਹ ਦੂਰੋਂ ਛੱਤ ਤੋਂ ਖਲੋਤੇ ਹੁੰਦੇ ਨੇ ਆਮਣਾ ਸਾਹਮਣਾ ਹੁੰਦਾ ਤੇ ਉਹ ਐਂਜੇ ਹੱਥ ਜੋੜਦੇ ਨੇ ਤੇ ਵਜ਼ੀਰ ਖਾਨ ਉਹ ਆਪਣਾ ਜਿਹੜਾ ਬੰਦਾ ਸਿੰਘ ਬਹਾਦਰ ਉਹ ਹੱਥ ਜੋੜ ਕੇ ਐਂਜੇ ਕਰਕੇ ਉਹਨਾਂ ਕਿ ਇਹਨਾਂ ਨੂੰ ਜਿੱਥੇ ਜਾਣਾ ਚਾਹੁੰਦੇ ਨੇ ਜਾਣ ਦਿਓ ਬਾਫਰ ਤਰੀਕੇ ਨਾਲ ਛੱਡ ਕੇ ਆਉ ਬਾਫਰ ਬਿਲਕੁਲ ਲੇਕਿਨ ਵੀਡੀਓ ਦੇ ਵਿੱਚ ਕੁਝ ਇਤਿਹਾਸਕਾਰ ਇਹ ਲਿਖਦੇ ਨੇ ਕਿ ਵਜ਼ੀਰ ਖਾਨ ਦੀ ਜਿਹੜੀ ਬੇਗਮ ਸੀ ਉਹਨੇ ਆਪਣੇ ਖੰਜਰ ਮਾਰ ਕੇ ਤੇ ਆਪਣੀ ਜਾਨ ਦੇ ਦਿੱਤੀ ਸੀ ਖੁਦਕੁਸ਼ੀ ਕੀਤੀ ਸੀ ਮਤਲਬ ਜਾਨ ਦੇ ਦਿੱਤੀ ਸੀ ਇਹਦਾ ਜ਼ੁਲਮ ਵੇਖਣ ਤੋਂ ਬਾਅਦ ਅੱਛਾ ਇੱਕ ਤੇ ਆਪਾਂ ਉਹ ਵੇਖਾਂਗੇ ਕੁਝ ਮੋਤੀ ਮਹਿਰਾ ਜਿਨ੍ਹਾਂ ਨੇ ਦੁੱਧ ਦੀ ਸੇਵਾ ਕੀਤੀ ਸੀ ਉਹਨਾਂ ਦੇ ਬਾਰੇ ਚ ਵੀ ਬਹੁਤ ਘੱਟ ਜਿਹੜਾ ਫਿਲਮ ਦੇ ਵਿੱਚ ਹਾਇਆ ਗਿਆ ਹਾਂ ਬਿਲਕੁਲ ਔਰ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਜਿਹੜਾ ਉਹ ਮੋਤੀ ਮਹਿਰਾ ਨੇ ਹੀ ਸੇਵਾ ਦੇ ਵਿੱਚ ਪਿਆਇਆ ਸੀ ਸਾਹਿਬਜ਼ਾਦਿਆਂ ਨੂੰ ਬਾਦ ਚੋ ਫਿਰ ਕਮੈਂਟਾਂ ਚ ਸਾਡੇ ਭਰਾ ਨੇ ਵੀ ਦੱਸਿਆ ਸੀਗਾ ਕਿ ਉਹਨਾਂ ਨੂੰ ਵੀ ਨਾ ਬਾਦ ਚੋ ਫਿਰ ਚੱਕੀ ਦੇ ਵਿੱਚ ਨਾ ਹਾਂ ਉਹਨਾਂ ਨੇ ਵੀ ਬੜਾ ਜ਼ੁਲਮ ਕੀਤਾ ਗਿਆ ਸੀ ਉਹਦੇ ਕਹਤਾ ਸੀ ਜਿਹੜੀਆਂ ਚੀਜ਼ਾਂ ਫਿਲਮ ਵਿੱਚ ਨਹੀਂ ਬਹਾਈਆਂ ਗਈਆਂ ਆਪਾਂ ਜੋ ਕੇ ਦੋਨੋਂ ਫਿਲਮਾਂ ਵੇਖ ਲਈਆਂ ਨੇ ਔਰ ਇੱਕ ਅੱਜ ਆਪਾਂ ਇਹ ਜਿਹੜੀ ਵੀਡੀਓ ਇਹ ਦੇਖਣੀ ਹੈ ਪਹਿਲੇ ਸਿੱਖ ਹਿਸਟਰੀ ਦੀ ਵੀਡੀਓ ਹੈ ਸਿੱਖ ਪੇਜ YouTube ਚੈਨਲ ਦੀ ਤੇ ਪਹਿਲੇ ਆਪਾਂ ਪਲੇ ਕਰੀਏ ਤੇ ਵੇਖੀਏ ਜੀ ਬਿਲਕੁਲ ਜਿਸ ਜਾਣਕਾਰੀ ਲਈ ਤੁਸੀਂ ਇਸ ਵੀਡੀਓ ਨੂੰ ਖੋਲਿਆ ਹੈ ਉਹ ਰਾਣੀ ਜੈਨਾ ਦਾ ਇਤਿਹਾਸ ਅਸੀਂ ਵੀਡੀਓ ਦੇ ਅਖੀਰ ਵਿੱਚ ਦੱਸਾਂਗੇ ਕਿ ਇਹ ਰਾਣੀ ਨੇ ਸਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਤੋਂ ਬਾਅਦ ਆਪਣੇ ਸੀਨੇ ਵਿੱਚ ਕਟਾਰ ਕਿਉਂ ਮਾਰ ਲਿਆ ਸੀ ਇਸ ਤੋਂ ਪਹਿਲਾਂ ਅਸੀਂ ਭਾਈ ਮੋਤੀਰਾਮ ਮਹਾਰਾਜ ਜੀ ਦੀ ਸੇਵਾ ਅਤੇ ਸਮਰਪਣ ਨੂੰ ਜ਼ਰੂਰ ਦੱਸਣਾ ਚਾਹਾਂਗੇ ਕਿਉਂਕਿ ਉਹਨਾਂ ਦੀ ਸ਼ਹਾਦਤ ਨੂੰ ਵੀ ਅਣਗੌਲਿਆ ਨਹੀਂ ਕੀਤਾ ਜਾ ਸਕਦਾ ਸੋ ਕਿਰਪਾ ਕਰਕੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਤਾਂ ਕਰ ਹੀ ਲਿਆ ਹੋਵੇਗਾ ਕਿਉਂਕਿ ਇੱਥੇ ਸਿੱਖ ਇਤਿਹਾਸ ਨਾਲ ਸੰਬੰਧਤ ਸੈਂਕੜੇ ਵੀਡੀਓਜ਼ ਤੁਹਾਨੂੰ ਮਿਲ ਜਾਣਗੀਆਂ ਸੋ ਸਮਾਂ ਨਾ ਖਰਾਬ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਭਾਈ ਮੋਤੀराम ਜੀ ਸਰਹੰਦ ਵਿਖੇ ਵजीरਖਾਨ ਦੇ ਕੋਲ ਹਿੰਦੂ ਕੈਦੀਆਂ ਨੂੰ ਰੋਟੀ ਖਵਾਉਣ ਦੀ ਨੌਕਰੀ ਕਰਦੇ ਸਨ। ਇਹ ਸਰਹੰਦ ਦੇ ਰਹਿਣ ਵਾਲਾ ਗੁਰਸਿੱਖ ਸਦਾ ਗੁਰੂਪਿਆਰ ਵਿੱਚ ਲੀਨ ਰਹਿੰਦਾ। ਗੁਰੂ ਕੇ ਸਿੱਖਾਂ ਦਾ ਇਹਦੇ ਕੋਲ ਆਉਣਾ ਜਾਣਾ ਵੀ ਸੀ। ਭਾਈ ਮੋਤੀराम ਜੀ ਇੱਕ ਸਧਾਰਨ ਸਿੱਖ ਵਾਂਗ ਆਪਣਾ ਜੀਵਨ ਬਤੀਤ ਕਰਦੇ ਸਨ ਅਤੇ ਨਾਲ ਦੀ ਨਾਲ ਇਹ ਸਰਕਾਰ ਦੇ ਪਾਸ ਨੌਕਰੀ ਵੀ ਕਰਦੇ ਸੀ। ਇਸ ਸਧਾਰਨ ਵਿਅਕਤੀ ਦੀ ਕੋਈ ਬਹੁਤੀ ਜਾਣ ਪਛਾਣ ਜਾਂ ਸਰਕਾਰ ਦੇ ਦਰਬਾਰੇ ਕੋਈ ਪਹੁੰਚ ਤਾਂ ਨਹੀਂ ਸੀ। ਮਾਸੇ ਨੌਕਰੀ ਨਾਲ ਆਪਣਾ ਗੁਜ਼ਾਰਾ ਕਰਦਾ ਸੀ ਜਦੋਂ ਇਸ ਨੂੰ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਤੇ ਛੋਟੇ ਪੁੱਤਰਾਂ ਨੂੰ ਕੈਦ ਕਰਕੇ ਠੰਡੇ ਬੁਰਜ ਵਿੱਚ ਰੱਖਿਆ ਗਿਆ ਹੈ ਕੋਈ ਕਪੜਾ ਜਾਂ ਭੋਜਨ ਨਾ ਦੇਣ ਦਾ ਨਵਾਬ ਨੇ ਸਖਤ ਹੁਕਮ ਦਿੱਤਾ ਹੈ ਅਤੇ ਨਾਲ ਦੀ ਨਾਲ ਕਰੜੇ ਪਹਿਰੇ ਵੀ ਲਗਾਏ ਹੋਏ ਨੇ ਇਹ ਸੁਣ ਕੇ ਇਸ ਦਾ ਕੋਮਲ ਹਿਰਦਾ ਕੁਰਲਾ ਉਠਿਆ ਸਾਰੀ ਸਖਤਾਈ ਨੂੰ ਇਸ ਨੇ ਠੰਡੇ ਬੁਰਜ ਦੇ ਆਲੇ-ਦੁਆਲੇ ਘੁੰਮ ਕੇ ਪਹਿਲਾਂ ਦੇਖਿਆ ਕੋਈ ਵਾਹ ਪੇਸ਼ ਨਾ ਚਲਦੀ ਦੇਖ ਇਹ ਆਪਣੇ ਘਰ ਜਾ ਕੇ ਤਾਂ ਹੀ ਰੋ ਪਿਆ ਇਸ ਦੀ ਮਾਂ ਨੇ ਪੁੱਛਿਆ ਕੀ ਹੋਇਆ ਇੰਨਾ ਦਿਲਗੀਰ ਕਿਉਂ ਹੈ ਤਾਂ ਇਸ ਨੇ ਕਿਹਾ ਗੁਰੂ ਜੀ ਦੇ ਮਾਤਾ ਜੀ ਤੇ ਸਹਿਬਜ਼ਾਦੇ ਭੁਖਣ ਭਾਣੇ ਕੈਦ ਕੀਤੇ ਹੋਏ ਨੇ ਮੈਥੋਂ ਦੇਖ ਨਹੀਂ ਹੁੰਦੇ ਭਾਈ ਮੋਤੀराम ਜੀ ਦੀ ਮਾਤਾ ਨੇ ਕਿਹਾ ਨਵਾਬ ਦੀ ਸ਼ਕਤੀ ਨੂੰ ਤਾਂ ਤੂੰ ਜਾਣਦਾ ਹੀ ਹੈ ਜਿਸ ਨੇ ਵੀ ਉਸ ਦੀ ਹੁਕਮ ਦੀ ਕੁਤਾਹੀ ਕੀਤੀ ਉਸ ਨੂੰ ਸਖਤ ਸਜ਼ਾ ਦੇ ਕੇ ਮਾਰ ਦੇਵੇਗਾ ਇਸ ਨੇ ਕਿਹਾ ਗੁਰੂ ਜੀ ਦਾ ਪਰਿਵਾਰ ਸਾਡੇ ਲਈ ਕਿੰਨੇ ਦੁੱਖ ਚੱਲ ਰਿਹਾ ਅਸੀਂ ਗੁਰੂ ਜੀ ਦੇ ਕਿਸੇ ਵੀ ਕੰਮ ਨਾ ਆ ਸਕੇ ਸਾਡੇ ਜੌਂਡ ਦਾ ਕੀ ਲਾਭ ਹੋਇਆ ਮੈਥੋਂ ਇਹ ਜ਼ੁਲਮ ਦੇਖਣਾ ਹੀ ਹੁੰਦਾ ਮੈਂ ਜ਼ਰੂਰ ਉਹਨਾਂ ਨੂੰ ਦੁੱਧ ਛਕਾਵਾਂਗਾ ਆਪਣੀ ਘਰਵਾਲੀ ਨੂੰ ਕਿਹਾ ਕਿ ਦੁੱਧ ਗਰਮ ਕਰ ਤੇ ਆਪਣੇ ਗਹਿਣੇ ਮੈਨੂੰ ਦੇ ਦੇ ਜੋ ਮੈਂ ਪਹਿਰੇਦਾਰਾਂ ਨੂੰ ਲਾਲਚ ਦੇ ਕੇ ਬੁਰਜ ਤੱਕ ਪਹੁੰਚ ਸਕਾਂਗਾ ਭਾਈ ਮੋਤੀराम ਜੀ ਦੀ ਮਾਂ ਤੇ ਘਰਵਾਲੀ ਇਹ ਸੇਵਾ ਲਈ ਤਿਆਰ ਹੋ ਗਏ ਆ ਰਾਤ ਦੇ ਹਨੇਰੇ ਵਿੱਚ ਪਹਿਰੇਦਾਰਾਂ ਨੂੰ ਗਹਿਣੇ ਦੇ ਕੇ ਇਹ ਮਰਜੀਵੜਾ ਠੰਡੇ ਬੁਰਜ ਵਿੱਚ ਜਾ ਪਹੁੰਚਿਆ ਗੁਰੂ ਪਿਆਰ ਦਾ ਵਿਸ਼ਵਾਸ ਦਵਾ ਦਾਦੀ ਮਾਂ ਤੇ ਸਹਬਜ਼ਾਦਿਆਂ ਨੂੰ ਗੂੜੀ ਪ੍ਰੀਤ ਨਾਲ ਦੁੱਧ ਛਕਾਇਆ ਦੂਸਰੀ ਰਾਤ ਨੂੰ ਵੀ ਦੁੱਧ ਛਕਾਉਣ ਦੀ ਸੇਵਾ ਪੂਰੀ ਸਿੱਧਕ ਦਲੀ ਨਾਲ ਕੀਤੀ ਮਾਤਾ ਜੀ ਨੇ ਇਸ ਸੇਵਾ ਕਾਣਾਂ ਲਈ ਭਾਈ ਮੋਦੀਰਾਮ ਜੀ ਨੂੰ ਆਸ਼ੀਰਵਾਦ ਦਿੱਤਾ ਤੇ ਕਿਹਾ ਕਿ ਤੇਰੀ ਗੁਰੂ ਘਰ ਨਾਲ ਬਣ ਆਵੇ ਤੇਰਾ ਪੋ ਨੂੰ ਮਾਤਾ ਜੀ ਤੇ ਸਹਬਜ਼ਾਦਿਆਂ ਨੂੰ ਨਵਾਬ ਦੇ ਹੁਕਮ ਨਾਲ ਸ਼ਹੀਦ ਕਰ ਦਿੱਤਾ ਗਿਆ ਇੱਕ ਗਰੀਬ ਸਿੱਖ ਉਸ ਦਿਨ ਬਹੁਤ ਜ਼ਿਆਦਾ ਉਦਾਸ ਸੀ ਭਾਈ ਟੋਡਰਮਲ ਜੀ ਨਾਲ ਹੋ ਕੇ ਸੰਸਕਾਰ ਦੀ ਸਾਰੀ ਸੇਵਾ ਨਿਭਾਈ ਜਿਸ ਬਾਰੇ ਆਪਾਂ ਪਿਛਲੀ ਵੀਡੀਓ ਵਿੱਚ ਵੀ ਪੂਰਾ ਦੱਸਿਆ ਸੀ ਥੋੜੇ ਦਿਨਾਂ ਬਾਅਦ ਨਵਾਬ ਨੂੰ ਜਦ ਪਤਾ ਲੱਗਾ ਕਿ ਇਸਨੇ ਗੁਰੂ ਦੀ ਮਾਂ ਤੇ ਪੁੱਤਰਾਂ ਨੂੰ ਦੁੱਧ ਪਲਾਇਆ ਸੀ ਤਾਂ ਪਰਿਵਾਰ ਸਮੇਤ ਇਸ ਨੂੰ ਕੈਦ ਕਰ ਲਿਆ ਗਿਆ ਪੁੱਛਣ ਤੇ ਭਾਈ ਮੋਤੀराम ਜੀ ਨੇ ਸੱਚੋ ਸੱਚ ਦੱਸ ਦਿੱਤਾ ਇਸ ਨੂੰ ਵੱਡਾ ਜੁਰਮ ਮੰਨ ਕੇ ਜ਼ਾਲਮ ਵਜ਼ੀਰ ਖਾਂ ਦੇ ਹੁਕਮ ਨਾਲ ਇਸ ਮਰਜੀਵੜੇ ਨੂੰ ਇਸ ਦੀ ਮਾਂ ਘਰ ਵਾਲੀ ਤੇ ਛੋਟੇ ਇੱਕੋ ਇੱਕ ਪੁੱਤਰ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਇਸ ਪਰਿਵਾਰ ਨੂੰ ਦੁੱਧ ਪਿਲਾਉਣ ਦੀ ਇੰਨੀ ਵੱਡੀ ਸਜ਼ਾ ਮਿਲ ਗਈ। ਇਹਨਾਂ ਦੀ ਸ਼ਹਾਦਤ ਨੂੰ ਸਾਕਾ ਸਰਹੰਦ ਦੇ ਨਾਲ ਹੀ ਯਾਦ ਕੀਤਾ ਜਾਂਦਾ ਰਹੇਗਾ। ਭਾਈ ਮੋਤੀराम ਜੀ ਤੇ ਉਸਦੇ ਪਰਿਵਾਰ ਨੂੰ ਸਿੱਖ ਹਿਰਦਾ ਕਦੇ ਨਹੀਂ ਭੁਲਾ ਪਾਏਗਾ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਇਸ ਮਹਾਨ ਸ਼ਹੀਦ ਦੇ ਨਾਂ ਤੇ ਗੁਰਦੁਆਰਾ ਬਾਬਾ ਮੋਤੀराम ਜੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਲਾਈਨ ਲੰਘ ਕੇ ਬਸੀ ਪਠਾਣਾ ਨੂੰ ਜਾਂਦੀ ਸੜਕ ਦੇ ਬਿਲਕੁਲ ਉੱਪਰ ਸਥਿਤ ਹੈ। ਇੱਥੇ ਦੋ ਪੁਰਾਤਨ ਗਲਾਸ ਮੌਜੂਦ ਹਨ ਜੋ ਸ਼ੀਸ਼ੇ ਦੇ ਸ਼ੋਅਕੇਸ ਵਿੱਚ ਰੱਖੇ ਹੋਏ ਨੇ ਸੰਗਤਾਂ ਦੀ ਜਾਣਕਾਰੀ ਲਈ ਇਹ ਲਿਖਿਆ ਹੋਇਆ ਹੈ ਕਿ ਇਨ੍ਹਾਂ ਗਲਾਸਾਂ ਨਾਲ ਭਾਈ ਮੋਤੀराम ਜੀ ਨੇ ਮਾਤਾ ਜੀ ਤੇ ਸਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਸੀ ਫੱਦੀਗੜ ਸਾਹਿਬ ਜਾਣ ਵਾਲੀਆਂ ਸੰਗਤਾਂ ਨੂੰ ਇਸ ਮਹਾਨ ਸ਼ਹੀਦ ਦੇ ਨਾਂ ਤੇ ਬਣੇ ਅਸਥਾਨ ਦੇ ਵੀ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਹਨ ਤਾਂ ਕਿ ਉਹ ਮਰਜੀਵੜੇ ਦੀ ਕੀਤੀ ਕਾਰਨਾ ਨੂੰ ਪ੍ਰਣਾਮ ਕੀਤਾ ਜਾ ਸਕੇ ਬਾਬਾ ਮੋਤੀਰਾਮਹਿ ਰਾਜੀ ਦੀ ਪ੍ਰਾਤਨ ਯਾਦਗਾਰ ਗੁਰਦੁਆਰਾ ਠੰਡਾ ਬੁਰਜ ਦੇ ਕੋਲ ਹੁੰਦੀ ਸੀ ਜੋ ਗੁਰਦੁਆਰਾ ਫਤਿਹਗੜ ਸਾਹਿਬ ਦੇ ਨਵੀਨ ਕਨ ਸਮੇਂ ਸਮਾਪਤ ਕਰ ਦਿੱਤੀ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਸ ਦੀ ਬਦਲ ਚ ਇੱਥੇ ਰੋਜ਼ਾ ਸ਼ਰੀਫ ਦੇ ਕੋਲ ਥਾਂ ਦੇ ਦਿੱਤੀ ਗਈ 1984 ਵਿੱਚ ਗੁਰਦੁਆਰਾ ਬਾਬਾ ਮੋਤੀਰਾਮ ਜੀ ਬਣਿਆ ਜੋ ਇਹਨਾਂ ਦੇ ਨਾਂ ਤੇ ਬਣੀ ਸਭਾ ਨੇ ਬਣਾਇਆ ਹੈ ਹੁਣ ਆਪਾਂ ਉਸ ਇਤਿਹਾਸ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜਿਸ ਕਰਕੇ ਤੁਸੀਂ ਇਸ ਵੀਡੀਓ ਨੂੰ ਖੋਲਿਆ ਹੈ ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇੱਥੇ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਸਮੇਂ-ਸਮੇਂ ਤੇ ਅਸੀਂ ਦਿੰਦੇ ਰਹਿੰਦੇ ਹਾਂ ਆਪਣੀ ਸੁਰਤ ਨੂੰ ਉਸ ਸਮੇਂ ਲੈ ਚਲੋ ਜਦੋਂ ਅਨੰਦਪੁਰ ਸਾਹਿਬ ਦੀਆਂ ਰੌਣਕਾਂ ਹੁੰਦੀਆਂ ਸਨ ਤੇ ਉਸ ਸਮੇਂ ਦਸ਼ਮੇਸ਼ ਪਿਤਾ ਦੇ ਦ دیدار ਕਰਨ ਲਈ ਰਾਜਪੂਤਾਂ ਦੀ ਜਾਈ ਇੱਕ ਬੀਬੀ ਨੇ ਆਪਣੇ ਪਤੀ ਸਮੇਤ ਸਿੱਖੀ ਧਾਰਨ ਕਰ ਲਈ ਉਹ ਤੇ ਉਸਦਾ ਪਤੀ ਅਨੰਦਪੁਰ ਹੀ ਰਹਿਣ ਲੱਗੇ ਪਤੀ ਸਿੰਘਾਂ ਦੇ ਜਥੇ ਨਾਲ ਸੇਵਾ ਕਰਦਾ ਤੇ ਇਹ ਬੀਬੀ ਦਸ਼ਮੇਸ਼ ਜੀ ਦੇ ਸਹਬਜ਼ਾਦਿਆਂ ਦੀ ਖਿਡਾਵੀ ਬਣ ਕੇ ਸੇਵਾ ਕਰਦੀ ਇਸ ਬੀਬੀ ਦੀ ਜਾਣ-ਪਛਾਣ ਵਾਲੀਆਂ ਔਰਤਾਂ ਅਨੰਦਪੁਰ ਸਾਹਿਬ ਆਉਣ ਤੇ ਇਸ ਨੂੰ ਮਿਲ ਕੇ ਹੀ ਜਾਇਆ ਕਰਦੀਆਂ ਸੀ। ਇੱਕ ਵਾਰ ਇਸ ਦੀ ਸਹੇਲੀ ਸੁਹਾਗੋ ਆਪਣੀ ਧੀ ਭਾਗੋ ਨਾਲ ਲੈ ਕੇ ਅਨੰਦਪੁਰ ਸਾਹਿਬ ਆਈ ਤਾਂ ਗੁਰੂ ਪਰਿਵਾਰ ਦੇ ਦਰਸ਼ਨ ਕਰਕੇ ਕਈ ਦਿਨ ਇਹਦੇ ਕੋਲ ਠਹਿਰ ਕੇ ਬिलासपुर ਰਾਜ ਮਹਿਲ ਜਾ ਮੂੜੀ। ਇਹ ਦੋਵੇਂ ਮਾਂ ਤੇ ਰਾਜ ਮਹਿਲ 'ਚ ਦਾਸੀਆਂ ਵਜੋਂ ਨੌਕਰੀ ਕਰਦੀਆਂ ਸਨ। ਸਹਿਬਜਾਦਿਆਂ ਦੀਆਂ ਕੋਮਲ ਸੋਹਣੀਆਂ ਸੂਰਤਾਂ ਭਾਗੋ ਦੇ ਹਿਰਦੇ ਅੰਦਰ ਘਰ ਕਰ ਗਈਆਂ। आनंदपुर साहिब ਦੇ ਅਨੰਦਤ ਨਜ਼ਾਰੇ ਉਸ ਦੇ ਦਿਲ ਦਿਮਾਗ ਤੇ ਉਕਰੇ ਗਏ ਜੋ ਉਸਨੇ ਪਹਿਲੀ ਅਤੇ ਆਖਰੀ ਵਾਰ ਦੇਖੇ ਸਨ ਅੱਲੜ ਉਮਰ ਦੀ ਦਹਲੀਜ਼ ਟੱਪ ਕੇ ਜਵਾਨ ਹੋਈ ਭਾਗੋ ਅੰਤਾਂ ਦੀ ਸੁੰਦਰਤਾ ਦੀ ਮਾਲਕ ਬਣ ਗਈ ਮਾਪਿਆਂ ਨੇ ਚੰਗਾ ਵਾਰ ਟੋਲ ਕੇ ਸਰਹੰਦ ਵਿੱਚ ਵਿਆਹ ਦਿੱਤੀ ਡੋਲਾ ਅਜੇ ਸਰਹੰਦ ਚ ਵੀ ਨਹੀਂ ਸੀ ਵੜਿਆ ਕਿ ਰਸਤੇ ਵਿੱਚ ੱੱੱਕੇ ਨਾਲ ਹੀ ਭਾਗੋ ਨੂੰ ਵਜੀਰਖਾਂ ਦੇ ਮੈਲੀ ਪੰਚਾਇਤ ਦਿੱਤਾ ਗਿਆ ਵਜੀਰਖਾਂ ਇਸ ਦੀ ਸੁੰਦਰਤਾ ਦੀਆਂ ਸਿਫਤਾਂ ਪਹਿਲਾਂ ਹੀ ਸੁਣ ਚੁੱਕਾ ਸੀ ਇਹ ਦੇਨ ਰੋਕੁਰਲਾ ਹਰ ਹੰਭ ਕੇ ਭਾਗੋ ਨੇ ਹਾਲਾਤਾਂ ਨਾਲ ਸਮਝੌਤਾ ਕਰ ਨਵਾਬ ਨਾਲ ਨਿਕਾਹ ਕਰਵਾ ਲਿਆ ਇਸਲਾਮ ਕਬੂਲ ਕਰਨ ਤੇ ਇਸ ਦਾ ਨਾਂ ਜੈਨ ਬੁਨੀਸਾ ਰੱਖਿਆ ਗਿਆ ਤੇ ਵਜ਼ੀਰ ਖਾਨ ਇਸ ਨੂੰ ਜੈਨਾ ਕਹਿ ਕੇ ਹੀ ਬੁਲਾਉਂਦਾ ਸਮਾਂ ਅੱਗੇ ਦੀ ਅੱਗੇ ਲੰਘਦਾ ਗਿਆ ਭਾਗੋ ਦੇ ਹਿਰਦੇ ਅੰਦਰ ਅਨੰਦਪੁਰ ਸਾਹਿਬ ਦੀਆਂ ਰੌਣਕਾਂ ਉਵੇਂ ਹੀ ਵਸੀਆਂ ਰਹੀਆਂ ਜਿਵੇਂ ਉਸ ਨੇ ਕਦੇ ਦੇਖੀਆਂ ਸਨ ਅਨੰਦਪੁਰ ਸਾਹਿਬ ਨੂੰ ਪਏ ਘੇਰੇ ਅਤੇ ਯੁੱਧਾਂ ਦਾ ਵੇਰਵਾ ਜੈਨਾ ਨੂੰ ਵੀ ਮਿਲਦਾ ਰਹਿੰਦਾ ਸੀ ਉਹ ਆਪਣੇ ਵਸੀਲਿਆ ਰਾਹੀਂ ਉਥੋਂ ਦਾ ਅਤਾਪਤਾ ਪੁੱਛਦੀ ਰਹਿੰਦੀ ਜਦੋਂ ਦਾਦੀ ਮਾਂ ਤੇ ਨਿੱਕੀਆਂ ਜਿੰਦਾ ਨੂੰ ਗ੍ਰਿਫਤਾਰ ਕਰਕੇ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ ਤਾਂ ਇਸ ਅਪਹਾਗੀ ਖਬਰ ਨੇ ਜੈਨਾ ਦਾ ਮਨ ਦੁੱਖ ਨਾਲ ਭੀੜ ਸੁਟਿਆ ਠੰਡੇ ਬੁਰਜ ਦੀ ਖਬਰ ਉਸ ਤੱਕ ਪੁੱਜਦੀ ਰਹਿੰਦੀ ਉਹ ਵਜ਼ੀਰ ਖਾਂ ਦੇ ਤਰਲੇ ਮਾਰਦੀ ਕਿ ਉਹ ਗੁਰੂ ਦੀ ਮਾਂ ਅਤੇ ਸਹਬਜ਼ਾਦਿਆਂ ਨੂੰ ਛੱਡ ਦੇਵੇ ਪਰ ਪਾਪੀ ਦੇ ਮਨ ਤੇ ਤਰਲਿਆਂ ਦਾ ਕੋਈ ਅਸਰ ਨਾ ਹੋਇਆ ਜਦੋਂ ਨਿੱਕੀਆਂ ਜਿੰਦਾਂ ਨੂੰ ਨੀਹਾਂ ਵਿੱਚ ਚਣ ਕੇ ਮਾਰਨ ਦਾ ਹੁਕਮ ਦੇ ਕੇ ਨਵਾਬ ਮੈਲੀ ਆਇਆ ਤਾਂ ਰਾਣੀ ਜੈਨਾ ਨੇ ਰੋ ਰੋ ਕੇ ਹਾਲੋ ਬਿਹਾਲ ਹੁੰਦਿਆਂ ਹੋਇਆਂ ਸ੍ਰੀ ਦੇ ਵਾਸਤੇ ਪਾਉਂਦਿਆ ਕਿ ਰਾਜਾ ਇਨ੍ਹਾਂ ਮਾਸੂਮ ਜਿੰਦੜੀਆਂ ਨੂੰ ਮਾਰਨਾ ਗੁਰੂ ਦੇ ਪੁੱਤਰਾਂ ਤੇ ਬੁੱਢੜੀ ਮਾਂ ਨੂੰ ਛੱਡ ਦੇ ਵੇ ਰਾਜਾ ਇਹ ਲੋੜਾਂ ਨਾ ਮਾਰ ਮੈਥੋਂ ਇਹ ਪਾਪ ਜਾਣੀ ਹੋਣਾ ਮਾਸੂਮਾਂ ਨੂੰ ਛਡਾਉਣ ਲਈ ਰਾਣੀ ਮਾ ਨੇ ਵਜ਼ੀਰ ਜੀਰ ਖਾਨ ਦੇ ਹੱਦੋਂ ਪਰੇ ਤਰਲੇ ਕੀਤੇ ਪਰ ਉਹ ਪੱਥਰਦਿਲ ਹਵਾਨ ਨੂੰ ਮੋਮਨਾ ਕਰ ਸਕੀ आनंदपुर 'ਚ ਕੁਝ ਦਿਨ ਰਹਿਣ ਸਮੇਂ ਸਹਬਜਾਦਿਆਂ ਨੂੰ ਹੱਥੀਂ ਘਟਾਉਣ ਵਾਲੀ ਜੈਨਾ ਅੱਜ ਉਹਨਾਂ ਲਈ ਕੁਝ ਵੀ ਨਾ ਕਰ ਸਕਣ ਦੀ ਸੂਰਤ 'ਚ ਬੇਵਸ ਹੋ ਕੇ ਤਾਂ ਮਾਰ ਕੇ ਰੋਣ ਲੱਗ ਪਈ ਉਧਰ ਨਿੱਕੀਆਂ ਜਿੰਦਾ ਤੇ ਦਾਦੀ ਮਾਂ ਦੀ شہادت ਹੋ ਗਈ ਇੱਧਰ ਰਾਣੀ ਜੈਨਾ ਨੇ ਆਪਣੇ ਸੀਨੇ 'ਚ ਕਟਾਰੀ ਮਾਰ ਕੇ ਆਪਣਾ ਅੰਤ ਕਰ ਲਿਆ ਤੇ ਉਹ ਵੀ ਉੱਥੇ ਹੀ ਜਾ ਪੜੀ ਜਿੱਥੇ ਦਾਦੀ ਮਾਂ ਤੇ ਨਿੱਕੀਆਂ ਜਿੰਦਾਗੀਆਂ ਸਨ ਤੁਹਾਡੀ ਜਾਣਕਾਰੀ ਲਈ ਇੱਥੇ ਦੱਸ ਦਈਏ ਜੈਨਾ ਦਾ ਵਿਰਲਾਪ ਦੇ ਸੰਲੇਖ ਹੈਠ ਭਾਈ ਵੀਰ ਸਿੰਘ ਨੇ ਅਪ੍ਰੈਲ 1902 ਈਸਵੀ ਨੂੰ ਪਹਿਲੀ ਵਾਰ ਖਾਲਸਾ ਸਮਾਚਾਰ ਅਖਬਾਰ 'ਚ ਇਸ ਨੂੰ ਪ੍ਰਕਾਸ਼ਿਆ ਸੀ ਇਸ ਨੂੰ ਬਾਅਦ ਵਿੱਚ ਸ਼੍ਰੀ ਕਲਗੀਧਰ ਚਮਤਕਾਰ ਵਿੱਚ ਵੀ ਅੰਕਿਤ ਕੀਤਾ ਗਿਆ ਉਮੀਦ ਹੈ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਕੁਝ ਨਵਾਂ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ ਅਤੇ ਤੁਸੀਂ ਚੈਨਲ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਚਾ ਵੇਖ ਲੋ ਇਹ ਚੀਜ਼ ਜਿਹੜੀ ਫਿਲਮ ਦੇ ਵਿੱਚ ਆਪਾਂ ਨਹੀਂ ਵੇਖੀ ਹੈ ਨਾ ਇਹ ਇਹ ਡਿਟੇਲ ਨਹੀਂ ਆਈਗੀ ਉਹ ਡਿਟੇਲ ਨਹੀਂ ਉਹਦੀ ਆਈਗੀ ਸਿਰਫ ਇਹਨਾਂ ਦਿਖਾਇਆ ਵਾ ਕਿ ਉਹ ਜਿਹੜੀ ਉਹਨਾਂ ਦੀ ਦਾਦੀ ਮਾਸੀ ਉਹਨਾਂ ਦੀ ਡੈਥ ਸਿਰਫ ਹੋ ਗਈ ਆ ਸਿਰਫ ਸਦਮੇ ਦੇ ਨਾਲ ਕਿ ਉਹਨਾਂ ਦੇ ਜਿਹੜੇ ਸੀਗੇ ਉਹ ਉਹਨਾਂ ਨੂੰ ਚੁਣਵਾ ਦਿਆ ਨੂੰ ਜਿਹੜਾ ਜਨਤਾ ਦੇ ਉਸ ਤੋਂ ਬਾਅਦ ਜਦੋਂ ਪਤਾ ਲੱਗਦਾ ਤੇ ਮਾਤਾ ਗੁਜਰੀ ਜੀ ਉਹਨਾਂ ਦੀ ਡੈਥ ਹੋ ਜਾਂਦੀ ਤੇ ਲੇਕਿਨ ਤੁਸੀਂ ਵੇਖਿਆ ਕਿ ਉਸ ਤੋਂ ਪਹਿਲੇ ਇਹ ਬਹਾਇਆ ਗਿਆ ਸੀ ਕਿ ਵਜ਼ੀਰ ਖਾਨ ਦੀ ਬੇਗਮ ਵਜ਼ੀਰ ਖਾਨ ਨੂੰ ਡੱਕਦੀ ਹੈ ਬੜਾ ਬਹੁਤ ਡੱਕਦੀ ਆ ਧਰੇ ਬੰਦੀ ਆ ਰੋਂਦੀ ਆ ਨਹੀਂ ਮੰਨਦਾ ਔਰ ਇਹ ਨਹੀਂ ਸੀ ਫਿਲਮ 'ਚ ਬਹਾਇਆ ਗਿਆ ਕਿ ਇਸ ਤਰ੍ਹਾਂ ਮਤਲਬ ਕੀਤਾ ਇਸ ਕਰਕੇ ਮੈਂ ਕਹਿਣਾ ਕਿ ਕੁਝ ਚੀਜ਼ਾਂ ਜਿਹੜੀਆਂ ਨੇ ਵੇਖੋ ਇੰਨੀ ਹਿਸਟਰੀ ਹੈ ਉਹਨੂੰ ਇੱਕ 2 1/2 ਘੰਟਿਆਂ ਦੀ ਫਿਲਮ ਚ ਐਕਸਪਲੇਨ ਨਹੀਂ ਕੀਤਾ ਕਿ ਹਰ ਚੀਜ਼ ਜਿਹੜੀ ਹੈ ਉਹ ਨਹੀਂ ਵਿਖਾਈ ਜਾ ਸਕਦੀ ਹਰ ਚੀਜ਼ ਮੇਨ ਹੁੰਦੀ ਹੈ ਲੇਕਿਨ ਬਹੁਤ ਮੇਨ ਚੀਜ਼ਾਂ ਨੂੰ ਨਾ ਉਹਦੇ ਵਿੱਚ ਦਰਸਾਉਂਦੇ ਆ ਬਾਕੀ ਕੁਝ ਨੂੰ ਨਾ ਮਤਲਬ ਕਿ ਕਰ ਦਿੰਦੇ ਆ ਸਕਿਪ ਕਰ ਦਿੰਦੇ ਆ ਬਿਲਕੁਲ ਤੇ ਅਮਾਈ ਜਾਨਾਂ ਦੀ ਜਿਹੜੀ ਸਟੋਰੀ ਆਪਾਂ ਹੁਣ ਦੇਖੀ ਆ ਯਾਰ ਦੇਖ ਕਿਦਾਂ ਦਿਲ ਨੂੰ ਕੁਝ ਹੋਇਆ ਵਾ ਕਿ ਉਹਨਾਂ ਨੂੰ ਸਿੱਖ ਧਰਮ ਤੋਂ ਸੀਗੀ ਉਹਨਾਂ ਨੂੰ ਸ਼ਾਦੀ ਦੀ ਰਾਤ ਚੱਕ ਲਿਆ ਗਿਆ ਵਾ ਉਸ ਤੋਂ ਬਾਅਦ ਉਹਨਾਂ ਨੂੰ ਫੋਰਸਫੁਲੀ ਕਰਵਾਇਆ ਗਿਆ ਵਾ ਮਤਲਬ ਉਹਨਾਂ ਨੇ ਸ਼ਾਦੀ ਕੀਤੀ ਗਈ ਹੈਗੀ ਆ ਉਹਨਾਂ ਨੂੰ ਧਰਮ ਕਬੂਲ ਕਰਵਾਇਆ ਗਿਆ ਇਸਲਾਮ ਫੋਰਸਫੁਲੀ ਕੀਤਾ ਗਿਆ ਨਾ ਸਾਰਾ ਕੁਝ ਬਿਲਕੁਲ ਵੇਖੋ ਜੀ ਜਿਹਨੂੰ ਚੁੱਕ ਕੇ ਤੁਸੀਂ ਕੈਦ ਕਰ ਲਿਆ ਉਹ ਫਿਰ ਉਦੋਂ ਉਹਦੀ ਚੱਲਦੀ ਸੀ ਹਾਂ ਔਰ ਉਹ ਵਿਚਾਰੀ ਮਾਸੂਮ ਉਥੇ ਕੀ ਕਰ ਸਕਦੀ ਸੀ ਲੇਕਿਨ ਫੇਰ ਵੀ ਉਹਨੇ ਆਪਣੀ ਜ਼ਿੰਦਗੀ ਜਿਹੜੀ ਇਹ گزارੀ ਲੇਕਿਨ ਜਦੋਂ ਉਹਦੇ ਨਾਲ گزارਨੀ ਸ਼ੁਰੂ ਕਰ ਦਿਓ ਨੇ ਆਖਿਆ ਜੋ ਰੱਬ ਨੇ ਲਿਖਿਆ ਮਖਦਰਾਂ ਚ ਰੇਵੇਂ ਹੀ ਹੋਣਾ ਹਾਂ ਲੇਕਿਨ ਜਦੋਂ ਫਿਰ ਸਾਹਬਜ਼ਾਦਿਆਂ ਨੂੰ ਉਹਨੇ ਪਹਿਲੇ ਵੀ ਮਿਲੀ ਵੇਖਿਆ ਸੀ ਹਾਂ ਬਚਪਨ ਦੇ ਵਿੱਚ ਉਹਨਾਂ ਨੂੰ ਵੇਖਿਆ ਸੀ ਔਰ ਬੜੀ ਇਨਸਪਾਇਰ ਹੋਈ ਸੀ ਔਰ ਬੜੀ ਉਦੋਂ ਲੇਕਿਨ ਉਹ ਜਦੋਂ ਫਿਰ ਉਹਨੇ ਵੇਖਿਆ ਕਿ ਇਹ ਜ਼ੁਲਮ ਕਰਨ ਲੱਗਾ ਹੈ ਵਜ਼ੀਰ ਖਾਨ ਫਿਰ ਉਹਨੇ ਡੱਕਿਆ ਸੀ ਲੇਕਿਨ ਉਹ ਨਹੀਂ ਮੁੜਿਆ ਬੜੀਆਂ ਮਿੰਤਾ ਉਹਨੇ ਕੀਤੀਆਂ ਕੀ ਚੱਲਣੀ ਸੀ ਉਹਦੀ ਵਿਚਾਰੀ ਦੀ ਨਹੀਂ ਚੱਲ ਸਕਦੀ ਸੀ ਨਾ ਉਹਦੀ ਉਹ ਸ਼ੇਤੇ ਕੀਤੀ ਸੀਗੀ ਉਹਨੇ ਉਹ ਜ਼ਾਲਮ ਮਜ਼ਲੂਮ ਦੀ ਕਦੀ ਵੀ ਨਹੀਂ ਸੁਣਦਾ ਨਹੀਂ ਬਿਲਕੁਲ ਸੁਣਦਾ ਸਹੀ ਗੱਲ ਹੈ ਬਾਦ ਵਾਲ ਯਾਰ ਬੜਾ ਵੱਡਾ ਇਕਸਾਨਿਆ ਸੀਗਾ ਬੜਾ ਵੱਡਾ ਇਨਸੀਡੈਂਟ ਹੋਇਆ ਹੈਗਾ ਵਾ ਕਿ ਜਿਹੜਾ ਕਦੀ ਵੀ ਇਤਿਹਾਸ ਦੇ ਵਿੱਚ ਵੀ ਬੰਦਾ ਭੁਲਾ ਨਹੀਂ ਸਕਦਾ ਔਰ ਜੇ ਬੰਦੇ ਨੂੰ ਕਦੀ ਆਪਣੀ ਜ਼ਿੰਦਗੀ ਚ ਯਾਦ ਵੀ ਆਵੇ ਤੇ ਤੁਹਾਡੇ ਮੂੰਹ ਤੋਂ ਹਸੀ ਮੁਸਕਰਾਹਟ ਜਿਹੜੀ ਆ ਉਹ ਗਾਇਬ ਹੋ ਜਾਏਗੀ ਇਹਨਾਂ ਦੇ ਬਾਰੇ ਚ ਸੋਚ ਕੇ ਇੰਨਾ ਦੁੱਖ ਦੇਣ ਵਾਲਾ ਵਾਕਿਆ ਹੈ ਜੀ ਕਰੋ ਜਦੋਂ ਮਤਲਬ ਮੈਂ ਫਿਲਮ ਵੇਖਣਾ ਨਾ ਹਾਂ ਤੇ ਆਪਣੇ ਬੱਚਿਆਂ ਨੂੰ ਮੈਂ ਨਾ ਸਪੈਸ਼ਲੀ ਰੱਖਣਾ ਵਾ ਉਥੇ ਤੇ ਮੈਂ ਸੋਚਣਾ ਵਾ ਤੇ ਲੂੰਕਣ ਦੇ ਇੱਕ ਵਾਰੀ ਨਾ ਤਰੇਲੀਆਂ ਆਉਂਦੀਆਂ ਐ ਤਾਂ ਬੰਦੇ ਸਾਡੇ ਬੱਚੇ ਨੂੰ ਕੋਈ ਮਾਰ ਨਹੀਂ ਮਤਲਬ ਇੱਥੇ ਆ ਮਹੱਲੇ ਦੇ ਵਿੱਚ ਕੋਈ ਨਿਆਣਾ ਜਾਂ ਲੜਦੇ ਆ ਖੇਡਦੇ ਆ ਕੋਈ ਮਾਰ ਜੇ ਨਾ ਤੇ ਅਸੀਂ ਬਾਹਰ ਨਿਕਲ ਕੇ ਵੀ ਤੂੰ ਕਉਂ ਕਿਉਂ ਹੋਇਆ ਕਿਵੇਂ ਹੋਇਆ ਕਿੰਨੇ ਮਾਰ ਰਿਹਾ ਇਹ ਗੁੱਸੇ ਝਾੜੀ ਦਾ ਹਾਈਪਰ ਹੋਜੀ ਦਾ ਕਿ ਕੀ ਕਿਦੀ ਐ ਨਹੀਂ ਜ਼ਰੂਰਤ ਇਹ ਉਹ ਇੰਜ ਲੇਕਿਨ ਉਹ ਯਾਰ ਇੰਨਾ ਕੁਛ ਬਹੁਤ ਡਰਦਾ ਕਿ ਬੰਦਾ ਦੁਨੀਆ ਨੂੰ ਅੱਗ ਲਾ ਦੇਵੇ ਫੜ ਕੇ ਜਿੰਨੇ ਸਾਡੇ ਬੱਚਿਆਂ ਦੇ ਹੱਥ ਚੱਕਿਆ ਹੈਗਾ ਵਾ ਲੇਕਿਨ ਤੁਸੀਂ ਸਬਰ ਵੀ ਤੇ ਵੇਖੋ ਉੱਥੇ ਬਾਹਰ ਸਜਾਦ ਬਈ ਇੱਕ ਪਤਾ ਕੀ ਇੱਕ ਤਕਦੀਰ ਆ ਉਹਨਾਂ ਦੀ ਸ਼ਾਇਦ ਉਹਨਾਂ ਦੀ ਤਕਦੀਰ ਦੇ ਵਿੱਚ ਇਹ ਚ ਹਾਦਸਾ ਲਿਖੀਆਂ ਸੀਗੀਆਂ ਬਾਬਾ ਜੀ ਨੇ ਸਰ ਕੀ ਆ ਸੀਗਾ ਕਿ ਏਸੀ ਦੁਨੀਆ ਦੇ ਰੋਲ ਮਾਡਲ ਬਣ ਕੇ ਆਣਾ ਬਿਲਕੁਲ ਇਹ ਚੀਜ਼ ਵੀ ਹੁੰਦੀ ਹੈ ਕਿ ਵੇਖੋ ਜੀ ਉਹਨਾਂ ਦੀਆਂ ਅੱਜ ਲੋਕੀ ਦੁਨੀਆ ਉਹਨਾਂ ਨੂੰ ਯਾਦ ਵੀ ਕਰਦੀ ਪਈ ਯਾਦ ਵੀ ਕਰਦੀ ਆ ਠੀਕ ਹੈ ਤੇ ਇਹ ਚੀਜ਼ਾਂ ਜਿਹੜੀਆਂ ਨੇ ਹੁੰਦੀਆਂ ਨੇ ਕਿ ਤੁਸੀਂ ਉਹਨਾਂ ਨੇ ਫਿਰ ਇੱਕ ਚੀਜ਼ ਇੱਕ ਲੈਸਨ ਵੀ ਦੇਣਾ ਸੀ ਦੁਨੀਆ ਨੂੰ ਕਿ ਜ਼ੁਲਮ ਦੇ ਅੱਗੇ ਕਦੀ ਝੁਕਿਓ ਨਾ ਨਹੀਂ ਜੋ ਮਰਜ਼ੀ ਹੋ ਜੇ ਤੁਹਾਡੀ ਤਾਂ ਲੱਥਦੀ ਹੈ ਤੇ ਲੱਥ ਜੇ ਲੇਕਿਨ ਜ਼ੁਲਮ ਅੱਗੇ ਆਪਣਾ ਸਿਰ ਨਹੀਂ ਝੁਕਾਣਾ ਜ਼ਾਲਮ ਦੇ ਅੱਗੇ ਝੁਕੜਾ ਨਹੀਂ ਆ ਭਾਵੇਂ ਸ਼ਹਾਦਤ ਕਬੂਲ ਕਰਨੀ ਪਵੇ ਕਰ ਲੋਗੇ ਤੁਸੀਂ ਔਰ ਵੇਖੋ ਯਾਰ ਲਫ਼ਜ਼ ਸ਼ਹੀਰ ਜਿਹੜਾ ਹਾਂ ਸ਼ਹਾਦਤ ਇਹ ਕਿੱਥੋਂ ਆਇਆ ਇੱਕ ਚੀਜ਼ ਹੈ ਇਹੀ ਇਹਨਾਂ ਦੇ ਹੌਸਲੇ ਇਹਨਾਂ ਚੀਜ਼ਾਂ ਤੋਂ ਹੀ ਬੱਚਿਆਂ ਤੋਂ ਤੁਸੀਂ ਕਰਬਲਾ ਦਾ ਵਾਕਿਆ ਵੇਖ ਲੋ ਤੁਸੀਂ ਇਹਨਾਂ ਦਾ ਮਤਲਬ ਜੇ ਸਿੱਖੀਜ਼ਮ ਚ ਵੇਖਣਾ ਤੇ ਤੁਸੀਂ ਇਹ ਹਿਸਟਰੀ ਚੋਕੇ ਵੇਖਦੇ ਹੋਏ ਕਿ ਮਤਲਬ ਇਹ ਚੀਜ਼ ਜਿਹੜੀ ਹੈ ਬੰਦੇ ਨੂੰ ਲੋਕੜੇ ਖੜੇ ਕਰ ਦੇ ਨਾਲੀ ਹੈ ਇੱਕ ਜਜ਼ਬਾ ਕਿ ਯਾਰ ਇਹ ਜੇ ਬੱਚੇ ਨਹੀਂ ਉਦੋਂ ਇੰਨਾ ਕੁ ਝੁਕੇ ਅੱਗੇ ਹੈ ਜ਼ੁਲਮ ਦੇ ਅੱਗੇ ਤੇ ਅੱਜ ਕੱਲ ਜਿਹੜਾ ਲੇਕਿਨ ਅੱਜ ਬਹੁਤ ਚੇਂਜ ਆਸੀ ਇਹਨਾਂ ਚੀਜ਼ਾਂ ਇੱਕ ਬਹੁਤ ਚੇਂਜ ਹੋ ਗਏ ਬਿਲਕੁਲ ਇਹਦੇ ਚ ਕੋਈ ਸ਼ੱਕ ਨਹੀਂ ਹੈ ਆਪਾਂ ਸਿਰਫ ਨਹੀਂਗੇ ਬਲਕਿ ਅਗਰ ਆਪਾਂ ਵੇਖੀਏ ਨਾ ਇਹਨਾਂ ਜਿਗਰਾ ਸਿਰਫ ਕੋਈ ਗੁਰੂ ਪੀਰਾਂ ਤੇ ਇਹਨਾਂ ਪੈਗੰਬਰਾਂ ਦਾ ਹੀ ਹੋ ਸਕਦਾ ਆਮ ਕਾਮਣ ਬੰਦੇ ਦਾ ਨਹੀਂ ਹੋ ਸਕਦਾ ਪ੍ਰਭ ਆਮ ਬੰਦੇ ਨੂੰ ਇਹਨਾਂ ਜਿਗਰਾ ਵੀ ਨਹੀਂ ਦਿੰਦਾ ਵੀ ਮੈਂ ਦੱਸ ਰਿਹਾ ਹਾਂ ਇਹ ਉਹਨਾਂ ਦੀਆਂ ਕੁਰਬਾਨੀਆਂ ਦਿੱਤੀਆਂ ਹੋਈਆਂ ਆ ਉਹਨਾਂ ਦੀਆਂ نسلਾਂ ਅੱਗੇ ਸਕੂਨ ਦੇ ਵਿੱਚ ਤੇ ਸਾਡੇ ਮੁਸਲਮਾਨ ਯੋਧਾ ਜਿਹੜੇ ਹੈਗੇ ਸੀ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਵਾ ਸਿੱਖਾਂ ਸਿੱਖ ਯੋਧਾ ਨੇ ਕੁਰਬਾਨੀਆਂ ਦਿੱਤੀਆਂ ਤੇ ਅੱਜ ਉਹਨਾਂ ਦੀਆਂ نسلਾਂ ਮਹਫੂਜ਼ ਆ ਅੱਛਾ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਉਹਨਾਂ ਨੂੰ ਆਪਾਂ ਵੇਖ ਲੋ ਚੰਗੇ ਲਫ਼ਜ਼ਾਂ ਨਾਲ ਯਾਦ ਕਰਨੇ ਆ ਬਿਲਕੁਲ ਕਰ ਰਹੇ ਆ ਤੇ ਜਿਹੜੇ ਫਰਾਉਨ ਵਰਗੇ ਵਜ਼ੀਰ ਖਾਨ ਵਰਗੇ ਬੰਦੇ ਨੇ ਯਜ਼ੀਦ ਦੇਖ ਲਓ ਇਹ ਉਹ ਸਨ ਕਿ ਜਿਨਨੇ ਆਪਣੇ ਆਪ ਨੂੰ ਖੁਦਾ ਸਮਝਦੇ ਸਨ ਆਪਣੇ ਆਪ ਨੂੰ ਖੁਦਾ ਸਮਝਦੇ ਸਨ ਤੇ ਉਹਨਾਂ ਦਾ ਅੰਜਾਮ ਵੀ ਬੁਰਾ ਹੋਇਆ ਤੇ ਉਹਨਾਂ ਨੂੰ ਲੋਕ ਅੱਜ ਵੀ ਹਰ ਬੰਦਾ ਹਰ ਇਨਸਾਨ ਨਫ਼ਰਤ ਦੀ ਨਿਗਾਹ ਬੁਰੇ ਲਫ਼ਜ਼ਾਂ 'ਚ ਯਾਦ ਕਰਦਾ ਉਹਨਾਂ ਨੂੰ ਬੁਰੇ ਲਫ਼ਜ਼ਾਂ 'ਚ ਬਿਲਕੁਲ ਸਰ ਕੋਈ ਵੀ ਧਰਮ ਜਿਹੜਾ ਹੈ ਨਾ ਆ ਉਹ ਮਾੜਾ ਨਹੀਂਗਾ ਨਹੀਂ ਉਹਦੇ ਵਿੱਚ ਜਿਹੜੇ ਲੋਕ ਨੇ ਉਹ ਮਾੜੇ ਉਹ ਮਾੜੇ ਜਾਂ ਚੰਗੇ ਹੁੰਦੇ ਨੇ ਔਰ ਉਹਨਾਂ ਦੇ ਵਜ੍ਹਾ ਤੋਂ ਫਿਰ ਅੱਗੇ ਜਿਹੜਾ ਹੈ ਨਾ ਉਹ ਆਪਣੇ ਤਰ੍ਹਾਂ ਨੂੰ ਵੀ ਲੀਕ ਲਾਂਦੇ ਨੇ ਤੇ ਉਹ ਬੰਦਾ ਫਿਰ ਉਹਦੀ ਵਜ੍ਹਾ ਤੋਂ ਜਿਹੜਾ ਹੈ ਆਪਣਾ ਵੇਖੋ ਜੀ ਤੁਸੀਂ ਆਪਣੇ ਤਾਕਤ ਦਾ ਇੰਨਾ ਨਸ਼ਾ ਤੁਹਾਡੇ ਉੱਤੇ ਸਵਾਰ ਹੋ ਜਾਏ ਕਿ ਤੁਸੀਂ ਮਤਲਬ ਇੰਨਾ ਕੁਝ ਕਰ ਬੋ ਕਿ ਫਿਰ ਤੁਸੀਂ ਉਥੋਂ ਪਰਤ ਨਾ ਸਕੋ ਵਾਪਸ ਨਾ ਕੀ ਬਣਿਆ ਅੰਜਾਮ ਬਣਿਆ ਬਿਲਕੁਲ ਬਿਲਕੁਲ ਐਸ਼ੋ ਆਰਾਮ ਦੀ ਤੂੰ ਜ਼ਿੰਦਗੀ گزارਣ ਹੈ ਜੇ ਅਗਰ ਇਹੀ ਤੂੰ ਪਿਆਰ ਦੇ ਨਾਲ ਮਸਾਵਾਦ ਦੇ ਨਾਲ ਹਰ ਬੰਦੇ ਨੂੰ ਉਹਦਾ ਹਕੂਕ ਨਾ ਉਹਨਾਂ ਦੀ ਜ਼ਿੰਦਗੀਆਂ 'ਚ ਕੋਈ ਤਕਲੀਫ ਨਾ ਹੋਵੇ ਤੇ ਜ਼ਿੰਦਗੀ ਦੇ ਵਿੱਚ ਕੋਈ ਤਕਲੀਫ ਨਾ ਹੋਵੇ। ਹਰ ਬੰਦਾ ਜਿਹੜਾ ਹੈ ਉਹਨੂੰ ਚੰਗੇ ਲਫ਼ਜ਼ਾਂ ਨਾਲ ਯਾਦ ਕਰਤਾ ਯਾਰ ਉਹ ਫਲਾਣਾ ਬਾਦਸ਼ਾਹ ਸੀ ਤੇ ਉਹਦੇ ਟਾਈਮ ਦੇ ਵਿੱਚ ਬੜਾ ਜਿਹੜਾ ਅਮਨ ਸੀ ਤੇ ਬੜੀ ਚੀਜ਼ ਸੀ। ਲੇਕਿਨ ਕੀ ਕਿਉਂ ਨੇ ਆਪਣਾ ਨਾਮ ਹੀ ਖਰਾਬ ਕੀਤਾ ਤੇ ਤਬਾਹ ਬਰਬਾਦ ਜ਼ਿੱਲਤ ਦਾ ਸਬਬ ਬਣ ਗਿਆ ਉਹ। ਬਿਲਕੁਲ ਸਹੀ ਗੱਲ ਹੈ। ਚਲੋ ਜੀ ਬਾਕੀ ਆਪਾਂ ਜਿਹੜਾ ਅਗਲੇ ਵੀਡੀਓ 'ਚ ਆਉਨੇ ਆਂ ਵਾਪਸ ਰੱਖੋ ਆਪਣਾ ਖਿਆਲ।